ਅਸੀਂ ਤੁਹਾਨੂੰ ਕੋਈ ਡਰਾ ਨਹੀਂ ਰਹੇ, ਇਹ ਵੀਡੀਓ ਸਿਰਫ ਤੇ ਸਿਰਫ ਤੁਹਾਨੂੰ ਸਮਝਾਉਣ ਦੇ ਲਈ ਹੈ। ਹੁਣ ਮੇਰੇ ਕੋਲ ਕੁਝ ਅੰਕੜੇ ਨੇ, ਮੈਂ ਅੰਕੜਿਆਂ ਦੀ ਗੱਲ ਕਰਦਾ ਹਾਂ। ਅੱਜ ਜਿਹੜਾ ਭਾਖੜਾ ਡੈਮ ਹੈ, ਜਿੱਥੇ ਪਾਣੀ ਦਾ ਪੱਧਰ 1656 ਫੁੱਟ ਹੈ, ਜਦਕਿ 1680 ਫੁੱਟ ਰੱਖਿਆ ਜਾ ਸਕਦਾ ਹੈ। ਬਹੁਤ ਜ਼ਰੂਰੀ ਹੋਵੇ ਤਾਂ 1685 ਹੁੰਦਾ, ਪਰ 60-65 ਤੋਂ ਵੱਧ ਪਾਣੀ ਨਹੀਂ ਵਧਾਉਂਦੇ ਤੇ ਪਾਣੀ ਛੱਡ ਦਿੱਤਾ ਜਾਂਦਾ ਹੈ। ਹੁਣ ਜਿਹੜੀ ਮੈਂ ਗੱਲ ਕਰਨੀ ਹੈ ਉਹ ਖਾਸ ਕੀ ਹੈ ਕਿ ਹੜ੍ਹ ਆਉਂਦੇ ਕਿਉਂ ਨੇ, ਕਾਰਨ ਕੀ ਬਣਦਾ ਹੈ। ਹੁਣ ਜਿਹੜਾ ਭਾਖੜੇ ਡੈਮ ਦੇ ਵਿੱਚ ਜਿਹੜਾ ਪਾਣੀ ਆ ਰਿਹਾ 38,010 ਕਿਊਸਕ ਪਾਣੀ ਆ ਰਿਹਾ ਤੇ ਛੱਡਿਆ ਜਾ ਰਿਹਾ 23,492 ਕਿਊਸਕ। ਸੋ ਭਾਈ ਇਹ ਕਿਉਂ ਕੀਤਾ ਜਾ ਰਿਹਾ, ਜਦ ਕਿ ਜਿਹੜਾ ਸਤਲੁਜ ਹੈ ਇਹ 50 ਤੋਂ 60,000 ਕਿਊਸਕ ਪਾਣੀ ਡੇਲੀ ਸੰਭਾਲ ਸਕਦਾ ਹੈ। ਸੋ ਤੁਸੀਂ ਪਾਣੀ ਸਟੋਰ ਕਿਉਂ ਕਰ ਰਹੇ ਹੋ? ਸਾਨੂੰ ਸਰਕਾਰ ਦੀ ਨੀਅਤ ਤੇ ਸ਼ੱਕ ਹੋ ਰਿਹਾ। ਉਹਦਾ ਕਾਰਨ ਇਹ ਹੈ ਵੀ ਜਦੋਂ ਇੰਨਾ ਪਾਣੀ ਆ ਰਿਹਾ ਤੁਹਾਡੇ ਕੋਲੇ ਤਾਂ ਤੁਸੀਂ ਪਾਣੀ ਛੱਡ ਦਿਓ। ਅਸੀਂ ਡੈਮ ਦੇ ਗੇਟ ਉਦੋਂ ਹੀ ਕਿਉਂ ਖੋਲ੍ਹਣੇ, ਅਸੀਂ ਉਹਨੂੰ ਫੁੱਲ ਕਿਉਂ ਕਰ ਰਹੇ ਹਾਂ? ਜਦੋਂ ਅਸੀਂ ਇੱਕੋ ਦਮ ਪਾਣੀ ਛੱਡਾਂਗੇ ਤਾਂ ਆਟੋਮੈਟਿਕਲੀ ਪੰਜਾਬ ਦੇ ਵਿੱਚ ਹੜ੍ਹ ਆਉਣਗੇ, ਸਤਲੁਜ ਦਾ ਪਾਣੀ ਮਾਰ ਕਰੂਗਾ ਭਾਈ। ਸੋ ਇਹ ਕਿਉਂ ਕੀਤਾ ਜਾ ਰਿਹਾ? ਜਿਹੜਾ ਬਿਆਸ ਦਰਿਆ ਹੈ, ਬਿਆਸ ਦਰਿਆ ਵੀ 70 ਤੋਂ 80,000 ਕਿਊਸਕ ਪਾਣੀ ਰੈਗੂਲਰਲੀ ਸੰਭਾਲ ਸਕਦਾ। ਸੋ ਉੱਥੇ ਵੀ ਪਾਣੀ ਪੌਂਗ ਡੈਮ ਰਾਹੀਂ ਬਹੁਤ ਘੱਟ ਛੱਡਿਆ ਜਾ ਰਿਹਾ। ਬਿਆਸ ਰਾਹੀਂ ਤਾਂ ਹੜ੍ਹ ਆ ਚੁੱਕਿਆ ਨਾ, ਫਸਲਾਂ ਡੁੱਬ ਚੁੱਕੀਆਂ, ਨੁਕਸਾਨ ਹੋ ਚੁੱਕਿਆ, Sultanpur Lodhi ਦੇ ਕਿੰਨੇ ਪਿੰਡ ਡੁੱਬ ਚੁੱਕੇ ਨੇ।